ਦੋਸਤੋ, ਬਾਈ ਇਹਨਾਂ ਕੋਲੇ, ਬਾਈਆਂ ਕੋਲੇ ਇੱਕ ਇਹੋ ਜਿਹਾ ਪਟਾਕਾ ਜੀ ਜਿਹੜਾ ਪੂਰਾ ਤਿੰਨ ਘੰਟੇ ਚੱਲਦਾ, ਪੂਰਾ ਤਿੰਨ ਘੰਟੇ। ਬਾਈ, ਕਿਹੜਾ ਪਟਾਕਾ ਬਾਈ, ਦੱਸੋ ਜੀ ਇਹ?
ਇਹ ਸਰ ਪੰਜ ਸੌ ਸ਼ਾਟ ਹੈ।
ਪੰਜ ਸੌ ਸ਼ਾਟ, ਪੰਜ ਸੌ ਪਟਾਕਾ ਪੈਂਦਾ ਬਾਈ ਜੀ।
ਰਾਤ ਨੂੰ ਬਾਰਾਂ ਵਜੇ ਚਲਾ ਦੋ, ਸਵੇਰੇ ਤਿੰਨ ਵਜੇ ਤੱਕ ਚੱਲੇਗਾ ਜੀ ਇਹ।
ਬਾਰਾਂ ਵਜੇ ਚਲਾਉਂਦੇ ਆ ਜੀ, ਤਿੰਨ ਵਜੇ ਪਟਾਕਾ ਚੱਲਦਾ ਲਗਾਤਾਰ ਤਿੰਨ ਘੰਟੇ ਜੀ। ਬਸ ਪੰਜ ਸੌ ਪਟਾਕਾ ਬਾਈ ਜੀ, ਫੜ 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 ਹੋਈ ਜਾਣੀ ਹੈ। ਦੀਵਾਲੀ ਤੇ ਲੋਕ ਸੌ ਜਾਣਗੇ, ਪੂਰੀ ਦੁਨੀਆ ਸੌਂ ਜੂ, ਪਰ ਮੈਂ ਕਹਿੰਦਾ ਵੀ ਇਹ ਜਿਹੜੇ ਪਟਾਕੇ ਆ, ਪਟਾਕਾ ਨਹੀਂ ਖਤਮ ਹੋਣਾ। ਇਹ ਬਾਈ ਦੀ ਦੁਕਾਨ ਦਾ ਐਡਰੈਸ ਚੱਲ ਰਿਹਾ, ਮੋਬਾਈਲ ਨੰਬਰ ਚੱਲੀ ਜਾਂਦਾ। ਬਾਈ ਜੀ, ਇੱਕ ਪਟਾਕਾ ਤੁਹਾਡੇ ਕੋਲ ਹੋਰ ਵੀ ਹੈਗਾ, ਸੱਤ ਸੌ ਫੁੱਟ ਦੇ ਉੱਪਰ ਜਾ ਕੇ ਚੱਲਦਾ।
ਸਰ ਬਹੁਤ ਪਟਾਕੇ ਆ ਸਰ ਸਾਡੇ ਪਾ, ਜਿਵੇਂ ਵਨੀਤਾ ਦੇ ਪਟਾਕੇ ਸਾਰੇ ਸ਼ਾਟ ਮਿਲ ਜਾਣਗੇ।
ਜੀ ਜੀ ਬਾਈ,
ਵਨੀਤਾ, ਜਿਵੇਂ ਸੋਨੀ ਦੇ ਪਏ ਆ ਸਭ ਤੋਂ ਬੜੇ ਸ਼ੈੱਲ, ਜਿਹੜੇ ਮੈਚਾਂ ਚੱਲਦੇ ਆ ਆਈਪੀਐਲ, ਹੋਰ ਸੋਨੀ ਦੇ ਸਾਰੇ ਡੰਡੇ ਮਿਲ ਜਾਣਗੇ ਸਾਡੇ ਪਾ ਜੀ।
ਠੀਕ ਹੈ ਜੀ। ਜੀ, ਠੀਕ ਹੈ ਜੀ। ਇਹ ਆਈਪੀਐਲ ਚੱਲਦੇ ਬਾਈ ਜੀ।
ਵਨੀਤਾ ਇਹ ਆਈਪੀਐਲ ਸ਼ਾਟ ਚੱਲਦੇ ਜਿਹੜੇ ਸਾਰੇ ਆ ਜੀ।
ਠੀਕ ਹੈ ਜੀ। ਇੱਕ ਬਾਈ ਇਹਦੇ ਤੇ ਪਟਾਕੇ ਤੁਸੀਂ ਦਿਖਾਏ ਸਾਨੂੰ।
ਹਾਂਜੀ, ਹੋਰ ਇਹ ਤੀਹ ਸ਼ਾਟ ਹੈ ਸਰ ਇਹ।
ਤੀਹ ਸ਼ਾਟ ਜੀ, ਤੀਹ ਪਟਾਕੇ।
ਹਾਂਜੀ, ਤੀਹ ਪਟਾਕੇ ਸਾਢੇ ਚਾਰ ਸੌ ਦਾ ਮਲਟੀ ਕਲਰ,
ਬਾਈ ਜੀ, ਇਹਦਾ ਰੇਟ ਬਾਈ ਜੇ ਬਾਹਰੋਂ ਲੈਣਾ ਹੋਵੇ ਕਿੰਨਾ ਹੈ?
ਬਾਰਾਂ ਸੌ ਅੱਠ ਨੌ ਸੌ ਰੁਪਏ ਦਾ।
ਅੱਠ ਨੌ ਸੌ ਦਾ ਪਟਾਕਾ ਬਾਈ ਜੀ ਚਾਰ ਸੌ ਚ। ਇਹ ਜੀ
ਇੱਕ ਸਰ ਹਜ਼ਾਰ ਵਾਲੀ ਲੜੀ ਅਸੀਂ ਆਫਰ ਰੱਖੀ ਹੋਈ ਹੈ, ਸਿਰਫ ਸੌ ਰੁਪਏ ਚ ਦਵਾਂਗੇ।
ਜੀ
ਹਜ਼ਾਰ ਰੁਪਏ ਰੱਖਿਆ, ਢਾਈ ਸੌ ਰੁਪਏ ਰੇਟ ਹੈ ਇਹਦਾ, ਸਿਰਫ ਸੌ ਰੁਪਏ ਦੀਵਾਲੀ ਤੱਕ।
ਕੀ ਬਾਤ ਹੈ। ਇਹਦੇ ਚ ਬਾਈ ਕਿਹੜੇ ਪਟਾਕੇ ਹੈ?
ਮੁਰਗਾ ਛਾਪ ਦੀ ਲੜੀ ਸੌ ਸੌ ਹਜ਼ਾਰ ਵਾਲੀ ਹੈ ਜੀ ਇਹ,
ਮੁਰਗਾ ਛਾਪ ਦੀ ਲੜੀ ਹੈ। ਕਿੰਨੀਆਂ ਲੜੀਆਂ ਬਾਈ ਇਹ ਚ? ਹਜ਼ਾਰ ਵਾਲੀ, ਹਜ਼ਾਰ ਪਟਾਕਾ ਜੀ।
ਇੱਕ ਹਜ਼ਾਰ ਪਟਾਕਾ ਸਿਰਫ ਸੌ ਰੁਪਏ ਦਵਾਂਗੇ ਸਰ।
ਸੌ ਰੁਪਏ ਚ ਬਾਈ ਜੀ ਇੱਕ ਹਜ਼ਾਰ ਪਟਾਕਾ। ਤੇ ਬਾਈ ਜੀ, ਇਹ ਜਿਹੜੇ ਪਟਾਕੇ ਹੈ ਜੀ ਤੁਸੀਂ ਦੱਸਿਆ ਸਾਨੂੰ, ਇਹ ਇਹਦਾ ਰੇਟ ਬਾਈ ਦੂਜੇ ਰੇਟਾਂ ਨਾਲੋਂ ਕਿੰਨਾ ਕੀ ਫਰਕ ਹੈ ਇਸਦਾ?
ਬਾਜ਼ਾਰ ਹਾਂਜੀ, ਬਾਜ਼ਾਰ 'ਚ ਸਰ ਇਹ ਦਸ ਗਿਆਰਾਂ ਹਜ਼ਾਰ ਰੁਪਏ ਰੇਟ ਹੈ ਸਾਡੇ ਪਾਸ।
ਗਿਆਰਾਂ ਹਜ਼ਾਰ ਜੀ।
ਹਾਂਜੀ, ਸਾਡੇ ਪਾਸ ਸਾਢੇ ਛੇ ਹਜ਼ਾਰ ਰੁਪਏ।
ਬਾਈ ਜੀ, ਗਿਆਰਾਂ ਹਜ਼ਾਰ ਵਾਲਾ ਪਟਾਕਾ ਜਿਹੜਾ ਹੈਗਾ ਜੀ ਬਾਈਆਂ ਕੋਲੇ ਛੇ ਹਜ਼ਾਰ ਵਾਲਾ ਹੈ ਜੀ, ਅੱਠ ਸੌ ਵਾਲਾ ਚਾਰ ਸੌ ਵਾਲਾ ਹੈ, ਪੰਦਰਾਂ ਸੌ ਵਾਲਾ ਛੇ ਸੌ ਵਾਲਾ ਹੈ ਜੀ, ਛੇ ਸੌ ਵਾਲਾ ਦੋ ਸੌ ਵਾਲਾ ਹੈ, ਜਿਹੜਾ ਪੰਜ ਸੌ ਵਾਲਾ ਉਹ ਬਾਈ ਜੀ ਕੋਲੇ ਛੇ ਸੌ ਵਾਲਾ ਪਟਾਕਾ ਹੈ। ਅੱਗੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਆਜੋ ਬਾਈ ਜੀ। ਆਹ ਦੇਖੋ, ਬਾਈਆਂ ਕੋਲੇ ਬਹੁਤ ਵਧੀਆ ਵਧੀਆ ਪਟਾਕੇ ਹੈ ਬਾਈ ਜੀ।
ਅੱਗੇ ਦਿਖਾਣੇ ਤੁਹਾਨੂੰ ਸ਼ੌਪ।
ਇਹ ਸਾਰਿਆਂ ਦੇ ਮਤਲਬ ਕੀ ਦੂਜਿਆਂ ਨਾਲੋਂ ਰੇਟ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਇੰਨਾ ਫਰਕ ਹੈ ਜੀ।
ਹਾਂਜੀ ਹਾਂਜੀ ਸਰ, ਸਾਡੇ ਪਾਸ ਹੋਲਸੇਲ ਦਾ ਕੰਮ ਹੈ, ਜਿਹੜਾ ਮਰਜ਼ੀ ਪਟਾਕਾ ਲੈ ਲਓ, ਕੋਈ ਦਿੱਕਤ ਨਹੀਂ ਹੈ।
ਜੀ
ਪੱਚੀ ਸ਼ਾਟ, ਪੰਜਾਹ ਸ਼ਾਟ, ਸੌ ਸ਼ਾਟ, ਹਜ਼ਾਰ ਸ਼ਾਟ ਤੱਕ ਪਿਆ ਸਰ ਸਾਡੇ ਕੋਲ, ਛੇ ਘੰਟੇ ਚੱਲੇਗਾ ਹਜ਼ਾਰ ਸ਼ਾਟ।
ਜੀ। ਸੋ ਬਾਈ, ਜਿਹੜੀ ਵੀਡੀਓ ਤੁਸੀਂ ਹੁਣ ਤੱਕ ਦੇਖੀ ਹੈ, ਇਹ ਪਟਾਕੇ ਬਾਈ ਕੋਲੇ ਜਿਹੜਾ ਹੈਗਾ ਦੁਕਾਨ ਦਾ ਐਡਰੈਸ ਹੈ ਪੂਰਾ, ਬਾਈ ਦਾ ਮੋਬਾਈਲ ਨੰਬਰ ਹੈ। ਮੈਂ ਕਹਿੰਦਾ ਵੀ ਇੰਨਾ ਸਸਤਾ, ਇੰਨਾ ਵਧੀਆ ਪਟਾਕਾ ਸੀ ਬਾਈ, ਕਮਾਲ। ਮਤਲਬ ਬਾਈ ਜੀ ਇਹ ਕਹਿ ਸਕਦੇ ਹਾਂ ਵੀ ਜਿਹੜੀ ਮਰਜ਼ੀ ਤੁਸੀਂ ਤਰ੍ਹਾਂ ਦਾ ਪਟਾਕਾ ਲੈ ਸਕਦੇ ਆਪਾਂ।
ਜਿਹੜਾ ਮਰਜ਼ੀ ਸਰ, ਸਾਰੀ ਕੰਪਨੀਆਂ ਦਾ ਆਪਣੇ ਕੋਲ ਮਾਲ ਮਿਲੇਗਾ।
ਠੀਕ ਹੈ ਜੀ।
ਇਹ ਕੌਕ ਦਾ ਸਭ ਤੋਂ ਫੇਮਸ ਬ੍ਰਾਂਡ ਹੈ, ਕੌਕ, ਵੈਡੀਵਲ, ਸਨਸ਼ਾਈਨ, ਵਨੀਤਾ, ਗੁੜੀਆ, ਮਹਾਰਾਜਾ, ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ ਸਰ ਪਟਾਕੇ।
ਜੀ ਜੀ। ਬਾਈ, ਜਿਵੇਂ ਸਾਡਾ ਬਠਿੰਡਾ ਦੇ ਵਿੱਚ ਗੋਨਿਆਣਾ ਮੰਡੀ ਦੇ ਵਿੱਚ ਜ਼ਿਆਦਾ ਉਹ ਜਿਵੇਂ ਆਪਾਂ ਕਹਿੰਦੇ ਜਿਹਨੂੰ ਕਹਿੰਦੇ ਵੱਡੇ ਅਨਾਰ ਹੋ ਗਏ, ਜ਼ਿਆਦਾ ਵੱਡੀਆਂ ਆਤਿਸ਼ਬਾਜ਼ੀਆਂ ਹੋ ਗਈਆਂ ਜੀ।
ਹਾਂਜੀ
ਇੱਕ ਬੰਦੇ ਨੂੰ ਲੇਡੇ ਪਟਾਕੇ ਕਹਿ ਦਿੰਦੇ ਆ, ਉਂਗਲੀ ਪਟਾਕੇ ਕਹਿ ਦਿੰਦੇ ਆ, ਮਾਤਾ ਪਟਾਕੇ ਕਹਿ ਦਿੰਦੇ ਆ, ਮਿਲਦੇ ਬਾਈ ਤੋਂ?
ਹਾਂਜੀ, ਮਾਤਾ ਪਟਾਕੇ ਸਰ ਥੋੜੇ ਅਸੀਂ ਰੱਖਦੇ ਨਹੀਂ, ਬਾਕੀ ਸਾਰੇ ਪਟਾਕੇ ਹੈ।
ਠੀਕ ਹੈ ਜੀ।
ਹਾਂਜੀ,
ਬਾਈ, ਇੱਕ ਮੈਂ ਸੁਣਨ ਦੇ ਵਿੱਚ ਆਇਆ ਸੀ ਨਾ, ਮਤਲਬ ਕੀ ਇਹ ਛੋਟੇ ਛੋਟੇ ਹੁੰਦੇ ਸੀ, ਕਹਿੰਦੇ ਅਸੀਂ ਕਰੌਲੀ ਫੈਕਟਰੀ ਹੈ ਤਾਂ ਉੱਥੇ ਪਟਾਕੇ ਸਸਤੇ ਮਿਲਦੇ ਆ, ਉੱਥੇ ਦੁਕਾਨਾਂ ਬਹੁਤ ਹੈ। ਇਹ ਬਾਈ ਸੱਚ ਹੈ? ਲੋਕਾਂ ਨੂੰ ਇਹ ਪਤਾ ਲੱਗੇ ਵੀ ਉੱਥੇ ਬਾਕੀ ਜੇ ਫੈਕਟਰੀਆਂ ਹੈਗੀਆਂ ਜਾਂ ਮਤਲਬ ਕੀ ਹੈ ਕੋਈ ਇਹ ਇੱਥੇ ਕੰਪੀਟੀਸ਼ਨ ਹੀ ਇੰਨਾ ਵੀ ਦੁਕਾਨਾਂ ਤਾਂ ਜ਼ਿਆਦੇ ਹੈ।
ਨਹੀਂ ਨਹੀਂ ਸਰ, ਉਹਦੇ ਫੈਕਟਰੀ ਕੋਈ ਨਹੀਂ ਹੈਗੀ ਜੀ, ਨਾ ਅਲਾਉਡ ਹੈ ਪਟਾਕੇ ਬਣਾਣੇ।
ਜੀ
ਇਹਦਾ ਸਰ ਸਿਵਾਕਾਸ਼ੀ ਦਾ ਬ੍ਰਾਂਡ ਹੈ ਸਾਰਾ, ਉਧਰੋਂ ਹੀ ਆਂਦਾ ਗ੍ਰੀਨ ਪਟਾਕਾ ਸਿਰਫ ਓਨਲੀ, ਸਭ ਕੋਈ ਫੈਕਟਰੀ ਨਹੀਂ ਹੈ ਕੁਰਾਲੀ ਦੇ ਵਿੱਚ।
ਜੀ। ਠੀਕ ਹੈ ਜੀ। ਜੀ ਬਾਈ ਜੀ, ਇੱਕ ਨਾ ਦਿਮਾਗ ਦੇ ਵਿੱਚ ਲੋਕਾਂ ਦੇ ਇਹ ਮਤਲਬ ਕੀ ਇਹ ਧਾਰਨਾ ਬਣੀ ਹੋਈ ਹੈ, ਦਿਮਾਗ 'ਚ ਇੱਕ ਗੱਲ ਘੁੰਮਦੀ ਹੈ ਵੀ ਇੰਨੇ ਪਟਾਕੇ, ਜਿਵੇਂ ਬਾਈ ਤੁਸੀਂ ਦੇਖਿਆ ਤੁਹਾਡੀ ਦੁਕਾਨ ਦਿਖਾ ਰਹੇ ਹਾਂ ਅਸੀਂ ਵੀਡੀਓ ਦੇ ਵਿੱਚ ਸ਼ਾਰਟ ਵੀ ਲਾਇਆ ਹੋਇਆ ਵੀ ਇੰਨੇ ਦਰਜਨਾਂ ਲੱਖਾਂ ਕਰੋੜਾਂ ਦੇ ਪਟਾਕੇ ਪਏ ਹੈ, ਵੀ ਇਹ ਦੀਵਾਲੀ ਤਾਂ ਦੋ ਦਿਨ ਹੁੰਦੀ ਹੈ, ਇੱਕ ਦਿਨ ਗੁਰਪੁਰਬ ਹੁੰਦਾ ਹੈ, ਤਾਂ ਭਾਈ ਇੰਨੇ ਪਟਾਕਿਆਂ ਦਾ ਕੀ ਕਰਦੇ ਆ?
ਹਾਂਜੀ ਸਰ,
ਇਹਨਾਂ ਨੂੰ ਆਪਦੇ ਆਪ ਨੂੰ ਖਰਚਾ ਪੈਂਦਾ ਹੋਣਾ
ਸਰ ਪੂਰੇ ਪੰਜਾਬ ਦੀ ਬੜੀ ਮੰਡੀ ਹੈ ਇਹ ਕੁਰਾਲੀ ਪਟਾਕਿਆਂ ਦੀ, ਜਿੱਥੋਂ ਸਰ ਦੂਰ ਦੂਰ ਤੋਂ ਕਸਟਮਰ ਆਂਦਾ, ਹਰਿਆਣਾ, ਪੰਜਾਬ, ਰਾਜਸਥਾਨ, ਐਮਪੀ ਤੱਕ ਦੇ ਪਟਾਕੇ ਲੈ ਕੇ ਜਾਂਦੇ ਬੰਦੇ ਸਾਡੇ ਤੋਂ ਆ ਕੇ ਮਾਲ।
ਜੀ। ਜੀ ਠੀਕ ਹੈ ਜੀ। ਬਾਈ ਫਿਰ ਇਹ ਜਿਹੜੇ ਪਟਾਕੇ ਆਪਣੇ ਬਾਰਾਂ ਮਹੀਨੇ ਤੀਹ ਦਿਨ ਚੱਲਦੇ ਜੀ?
ਨਹੀਂ ਸਰ, ਦੀਵਾਲੀ ਤੇ ਥੋੜੀ ਜ਼ਿਆਦਾ ਡਿਮਾਂਡ ਹੁੰਦੀ ਹੈ, ਵੈਸੇ ਵਿਆਹ ਸ਼ਾਦੀਆਂ ਤੇ ਚੌਵੀ ਬਾਰਾਂ ਮਹੀਨੇ ਹੈ।
ਜੀ। ਦੋਸਤੋ, ਜਿਹੜੇ ਬੰਦਿਆਂ ਦੇ ਵੀਰਾਂ ਦੇ ਵਿੱਚ ਦਿਮਾਗ ਤੇ ਸ਼ੱਕ ਹੈ, ਸ਼ੱਕ ਸੁਭਾ ਹੈ ਵੀ ਯਾਰ ਪਟਾਕੇ ਦੋ ਤਿੰਨ ਦਿਨ ਚੱਲਦੇ ਹੋਣੇ ਆ, ਕਿਉਂਕਿ ਬਾਈ ਜੀ ਅੱਜ ਕੱਲ੍ਹ ਸੈਲੀਬ੍ਰਿਟੀ ਜਿਵੇਂ ਬੜੇ ਬੜੇ ਐਕਟਰ ਹੋ ਗਏ ਜੀ, ਲੱਖ ਲੱਖ ਡੇਢ ਡੇਢ ਲੱਖ ਦੇ ਪਟਾਕੇ ਦਾ ਉਹ ਚਲਾਉਂਦੇ ਆ, ਕੋਈ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਪਟਾਕੇ ਚਲਾਉਂਦਾ ਜੀ, ਕੋਈ ਵਿਆਹ ਸ਼ਾਦੀਆਂ ਤੇ, ਕੋਈ ਰਿੰਗ ਸੈਰਾਮਨੀ ਤੇ। ਮਤਲਬ ਆਪਾਂ ਕਹਿ ਸਕਦੇ ਹਾਂ ਵੀ ਹੁਣ ਉਹ ਪਹਿਲਾਂ ਵਾਲਾ ਪ੍ਰੋਗਰਾਮ ਨਹੀਂ ਰਹਿ ਗਿਆ ਵੀ ਇੱਕ ਦਿਨ ਦੀਵਾਲੀ ਹੈ, ਗੁਰਪੁਰਬ ਹੈ, ਜਾਂ ਮਤਲਬ ਕੀ ਹੈ ਵਿਸ਼ਵਕਰਮਾ ਡੇ ਹੈ, ਉਹ ਪਟਾਕੇ ਚਲਾਉਣੇ ਆ। ਆਪਾਂ ਤੁਹਾਨੂੰ ਬਾਈ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਅਸੀਂ ਅੱਗੇ ਲੈ ਕੇ ਚੱਲਦੇ ਹਾਂ। ਆਜੋ ਬਾਈ ਜੀ। ਇਹ ਬਾਈ ਜਿਹੜੀ ਕੁਆਲਿਟੀ ਹੈ, ਇਹ ਤੁਸੀਂ ਕਿੱਥੋਂ ਕਹਿੰਦੇ ਕਿੱਥੋਂ ਆਉਂਦੀ ਹੈ ਜੀ ਇਹ?
ਹਾਂਜੀ ਸਰ, ਸਿਵਾਕਾਸ਼ੀ ਦੇ ਸਾਰਾ ਮਾਲ ਆਪਣੇ ਕੋਲ ਬ੍ਰਾਂਡ।
ਸਿਵਾਕਾਸ਼ੀ ਤੋਂ ਬਾਈ।
ਹਾਂਜੀ, ਸਾਰਾ ਗ੍ਰੀਨ ਪਟਾਕਾ ਓਨਲੀ।
ਠੀਕ ਹੈ ਜੀ। ਬਾਈ ਇਹਦੇ 'ਚ ਕੋਈ ਕੰਪਲੇਨ ਵਾਲੀ ਜਾਂ ਜਾਂ ਕੋਈ ਕੰਪਲੇਨ ਵਾਲੀ ਗੱਲਬਾਤ ਹੈ ਨਹੀਂ
ਕੋਈ ਨਹੀਂ ਸਰ, ਸਾਡੇ ਪਾਸ ਕੋਈ ਕੰਪਲੇਂਟ ਵਾਲੀ ਗੱਲ ਨਹੀਂ ਹੈ ਸਰ, ਜਿਹੜੀ ਮਰਜ਼ੀ ਕੰਪਨੀ ਦਾ ਮਾਲ ਲੈ ਲਓ।
ਜੀ? ਇਹ ਬਾਈ ਜਿਹੜਾ ਪਟਾਕੇ ਜੀ, ਇਹ ਕਿੰਨੇ ਦਾ ਪੈਂਦਾ ਆਪਾਂ ਨੂੰ?
ਇਹ ਸਰ ਦਸ ਰੁਪਏ ਦਾ ਪੀਸ ਪੈਣਾ ਤੁਹਾਨੂੰ ਨਾਲ, ਸਿਰਫ ਪੰਜਾਹ ਰੁਪਏ ਦਾ ਡੱਬਾ।
ਆਹ ਦੱਸ ਦਿਓ ਜੀ ਬਾਈ ਜੀ। ਇਹ ਬਾਈ ਜੀ ਤੀਹ ਤੀਹ ਰੁਪਏ ਪੈਂਤੀ ਪੈਂਤੀ ਰੁਪਏ ਦੇ ਪੀਸ ਅਸੀਂ ਲਏ ਹੋਏ ਆ ਪਿਛਲੀ ਦੀਵਾਲੀ ਦੇ, ਬਿਲਕੁਲ ਸੱਚ ਹੈ। ਤੇ ਤੁਸੀਂ ਇਹ ਦੇਖੋ ਵੀ ਇਹ ਦਸ ਰੁਪਏ ਦਾ ਪੀਸ ਹੈ। ਅਸੀਂ ਤਾਂ ਤੁਹਾਨੂੰ ਇਹੀ ਕਹਾਂਗੇ ਬਾਈਆਂ ਕੋਲੇ ਆਓ, ਬਾਈਆਂ ਦਾ ਪੂਰਾ ਐਡਰੈਸ ਚੱਲ ਰਿਹਾ, ਮੋਬਾਈਲ ਨੰਬਰ। ਬਾਈ ਜੀ ਹੋਰ ਦਿਖਾਓ ਪਟਾਕੇ ਸਾਨੂੰ ਜੀ, ਜਿਵੇਂ ਫੁੱਲਝੜੀ ਹੈ ਜੀ।
ਹੋਰ ਸਰ ਇਹ ਫੁੱਲਝੜੀ ਹੈ ਸਰ ਸਾਡੇ, ਇਹ ਚਾਰ ਰੁਪਏ ਦੀ ਡੱਬੀ ਪੈਣੀ ਇੱਕ ਸਿਰਫ, ਦਸ ਪੀਸ ਇਹਦੇ ਵਿੱਚ, ਚਾਲੀ ਪੈਸੇ ਦੀ ਫੁੱਲਝੜੀ, ਚਾਲੀ ਪੈਸੇ ਦੀ ਇੱਕ ਫੁੱਲਝੜੀ ਪੈਂਦੀ।
ਹਾਂਜੀ, ਚਾਰ ਰੁਪਏ ਦੀ ਡੱਬੀ। ਠੀਕ ਹੈ ਜੀ। ਚਾਲੀ ਰੁਪਏ ਦੀ, ਚਾਲੀ ਪੈਸੇ ਦੀ ਫੁੱਲਝੜੀ।
ਹਾਂਜੀ, ਅਸਤਵਾਜੀ ਦਿਖਾਉਂਦੇ ਸਰ ਤੁਹਾਨੂੰ।
ਅਸਤਵਾਜੀ ਦਿਖਾ ਦਿਓ ਬਾਈ ਜੀ। ਮੈਂ ਕਹਿੰਦਾ ਬਾਈ ਜੀ ਤੁਹਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ, ਠੀਕ ਹੈ। ਇੱਕ ਤੇਲ ਹੀ ਹੈ, ਜੇ ਆਪਾਂ ਹਜ਼ਾਰ ਪੰਦਰਾਂ ਸੌ ਦਾ ਤੇਲ ਮਚਾ ਕੇ ਆ ਜਾਂਗੇ ਬਾਈਆਂ ਕੋਲੇ, ਚਾਹੇ ਬਠਿੰਡੇ ਤੋਂ ਹੈ, ਚਾਹੇ ਕੋਟਕਪੂਰੇ ਤੋਂ ਹੈ, ਚਾਹੇ ਲੁਧਿਆਣੇ ਤੋਂ ਹੈ, ਚਾਹੇ ਕਿਸੇ ਵੀ ਸ਼ਹਿਰ ਤੋਂ ਹੈ, ਮੈਂ ਕਹਿੰਦਾ ਤੁਹਾਨੂੰ ਏਡਾ ਸਸਤਾ ਕੋਈ ਪਟਾਕਾ ਨਹੀਂ ਮਿਲਣਾ। ਇਹ ਬਾਈ ਜੀ ਠੀਕ ਹੈ ਜੀ,
ਇਹ ਸਰ ਰਾਕਟ ਬੰਬ ਹੈ, ਇਹ ਨੱਬੇ ਰੁਪਏ ਦੇ ਪੈਣੀ ਹੈ ਦਸ ਪੀਸ, ਸਨਸ਼ਾਈਨ ਕੰਪਨੀ ਦਾ, ਦਸ ਪੀਸ।
ਨੱਬੇ ਰੁਪਏ ਦੇ। ਠੀਕ ਹੈ ਜੀ। ਇਹਦੀ ਬਾਈ ਤਾਂ ਤੱਕ ਮਾਰਕੀਟ ਨਹੀਂ ਹੈ,
ਵਧੀਆ, ਸਭ ਤੋਂ ਟੌਪ ਕੰਪਨੀ ਦਾ ਮਾਲ ਹੈ।
ਨੱਬੇ ਰੁਪਏ ਦੇ ਦਸ ਪੀਸ ਹੈ।
ਹਾਂਜੀ, ਇਹ ਚ ਕੁਆਲਿਟੀ ਮਿਲ ਜਾਏਗੀ ਸਰ ਸਾਡੇ ਪਾਸ, ਚਾਲੀ ਪੰਤਾਲੀ ਤਰ੍ਹਾਂ ਦੇ ਕੁਆਲਿਟੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੋ ਬਾਈ ਆਪਾਂ ਤਾਂ ਦੀਵਾਲੀ ਦੇ ਸਹੁੰ ਖਾਲੀ ਵੀ ਬਾਈਆਂ ਕੋਲੇ ਪਟਾਕੇ ਲੈ ਕੇ ਜਾਣੇ ਆ।
ਇਹ ਇਹ ਕੋ ਕੰਪਨੀ ਦਾ ਜੀ ਸਰ, ਇਹ ਬਲੈਕ ਹੁੰਦਾ ਦੀਵਾਲੀ ਨੂੰ, ਸਭ ਤੋਂ ਜਿੰਨਾ ਮਰਜ਼ੀ ਮਾਲ ਲੈ ਸਕਦੇ ਆ।
ਆਹ ਆਹ ਦਿਖਾਓ ਜੀ। ਜੀ। ਇਹ ਬਾਈ ਜੀ ਇੱਕ ਡੱਬਾ ਕਿੰਨੇ ਦਾ ਹੈ?
ਇਹ ਤੁਹਾਨੂੰ ਸਾਢੇ ਚਾਰ ਸੌ ਦਾ ਪੈਣਾ ਜੀ।
ਸਾਢੇ ਚਾਰ ਸੌ ਦੇ ਪੀਸ ਕਿੰਨੇ ਬਾਈ?
ਹਾਂ, ਦਸ ਪੀਸ ਹੈ ਕੋ ਕੰਪਨੀ ਦਾ।
ਠੀਕ ਹੈ ਜੀ। ਲੈ ਬਾਈ ਵੀਡੀਓ 'ਚ ਮੈਂ ਕਹਿੰਦਾ ਤੁਹਾਡੇ ਨਾਲ ਵਾਅਦਾ ਕਰਕੇ ਚੱਲੇ, ਆਪਣੇ ਪਟਾਕੇ ਰੱਖ ਦੋ ਸਾਂਭ ਕੇ।
ਹਾਂਜੀ।
ਦੀਵਾਲੀ ਵੇਲੇ ਬਾਈ ਆਪਾਂ ਪਟਾਕੇ ਲੈ ਕੇ ਆਏ ਨੇ ਬਾਈ ਤੋਂ, ਠੀਕ ਹੈ। ਇਸ ਗੱਲ ਦੀ ਆਪਾਂ ਸਹੁੰ ਖਾਂਦੇ ਵੀ ਮੈਂ ਹੋਰ ਪਾਸੇ ਕਿਤੇ ਕੋਲ ਨਹੀਂ ਜਾਂਦਾ, ਮੈਂ ਆਪਦੇ ਚਲਾਉਣ ਜੋਗੇ ਪਟਾਕੇ ਲੈ ਕੇ ਜਾਣੇ ਆ, ਚਾਹੇ ਪੰਜ ਦੇ ਲੈ ਕੇ ਜਾਵਾਂ, ਚਾਹੇ ਦਸ ਹਜ਼ਾਰ ਦੇ ਲੈ ਕੇ ਜਾਵਾਂ, ਬਾਈ ਨਾਲ ਵਾਅਦਾ ਕਰਦੇ ਆ। ਸਾਰੇ ਵੀਰਾਂ ਨੂੰ ਬੇਨਤੀ ਹੈ ਬਾਈਆਂ ਕੋਲੇ ਆਓ ਤੇ ਤੁਸੀਂ ਵੀਡੀਓ ਵਿੱਚ ਕੁਆਲਿਟੀ ਦੇਖ ਰਹੇ ਹੋ, ਤੁਹਾਨੂੰ ਹੋਰ ਪਾਸੇ ਜਾਣ ਦੀ ਲੋੜ ਨਹੀਂ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।